ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦਿਖਾਉਣੀ ਹੈ ਇੱਕ ਵੈੜ ਦੀ, ਤੇ ਵੈੜ ਜਿਹੜੀ ਦਿਖਾਉਣੀ ਹੈ ਬਿਲਕੁਲ ਐ ਟੌਪ ਕਲਾਸ ਆ ਤੇ ਚਾਰ ਦੰਦ ਮੂੰਹ ਦੀ ਆ ਤੇ ਗੱਭਣ ਆ ਵੈੜ। ਤੇ ਬਾਕੀ ਕਰਦੇ ਆ ਬਾਈ ਜੀ ਨਾਲ ਗੱਲਬਾਤ ਤੇ ਲੈਂਦੇ ਆ ਡਿਟੇਲ। ਹਾਂਜੀ ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ?
ਹਾਂਜੀ, ਠੀਕ ਠਾਕ। ਹੋਰ ਸਰਪੰਚ ਜੀ, ਠੀਕ ਠਾਕ ਜੀ ਨਾ?
ਸਾਰੇ ਵੇਖਣ ਦਾ ਧੰਨਵਾਦ ਜੀ ਤੁਹਾਡਾ ਪਹੁੰਚਣ ਸਰਪੰਚ ਡੇਅਰੀ ਫਾਰਮ ਤੇ।
ਹਾਂਜੀ ਹਾਂਜੀ, ਹੋਰ ਬਾਈ ਜੀ?
ਵਧੀਆ ਜੀ। ਬਾਕੀ ਸਾਰੇ ਵੇਖਣ ਵਾਲੇ ਜਿਹੜਾ ਸਰਪੰਚ ਡੇਅਰੀ ਫਾਰਮ ਨੂੰ ਜਿਹੜੇ ਵੀਰ ਵੇਂਹਦੇ ਨੇ, ਜੋ ਪਿਆਰ ਕਰਦੇ ਨੇ, ਉਹਨਾਂ ਸਾਰਿਆਂ ਨੂੰ ਦਿਲੋਂ ਧੰਨਵਾਦ, ਪਿਆਰ ਭਰੀ ਨਾਲ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਆਪਣੇ ਵੀ ਜੀ ਚੈਨਲ ਨੂੰ ਵੀ ਜੀ ਵੱਧ ਤੋਂ ਵੱਧ ਕਰੋ ਫੋਲੋ, ਲਾਈਕ, ਕਮੈਂਟ ਤੇ ਸ਼ੇਅਰ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਤੇ ਤੁਸੀਂ ਬਹੁਤ ਵਧੀਆ ਰਿਸਪੌਂਸ ਦੇਣ ਦੇ ਆ। ਇਸ ਹਫ਼ਤੇ ਦੇ ਵਿੱਚ ਨਾ ਚਾਰ ਪੰਜ ਵੀਡੀਓ ਪਈਆਂ, ਬਹੁਤ ਵਧੀਆ ਰਿਸਪੌਂਸ ਮਿਲਿਆ।
ਹਾਂਜੀ ਬਾਈ ਜੀ, ਹਾਂਜੀ।
ਤੇ ਕੱਲ ਆਪਾਂ ਮੌਕਾ ਮਿਲਿਆ ਸੀ ਸਾਨੂੰ ਹੁਸ਼ਿਆਰਪੁਰ ਪਿੰਡ ਉੱਚੀ ਬੱਸੀ ਵੀਡੀਓ ਬਣਾਉਣ ਦਾ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਤੇ ਵੀਡੀਓ ਬਣਾਉਣ ਵੀ ਆਪਾਂ ਨੂੰ ਕੋਈ ਸੰਪਰਕ ਕਰੋ, ਪਰ ਕਰਿਓ ਉਹ ਹੀ ਮੇਰਾ ਵੀਰ ਜਿਹੜਾ ਟੌਪ ਕਲਾਸ ਮਾਲ ਤੇ।
ਮਾਲ ਤੇ, ਸਹੀ ਗੱਲ ਹੈ ਸਰ।
ਵੀਡੀਓ ਬਿਲਕੁਲ ਫ੍ਰੀ ਬਣੇਗੀ।
ਹਾਂਜੀ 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 ਹਾਂਜੀ।
ਤੇ ਆਪਣਾ ਜੋ ਮਾਨ ਸਨਮਾਨ ਕੋਈ ਹੁਸ਼ਿਆਰਪੁਰ ਬਣਾ ਕੇ ਵਧੀਆ ਵਧੀਆ, ਕਿਰਪਾ ਜੀ।
ਤੇ ਹੋਰ ਸਰਪੰਚ ਜੀ, ਠੀਕ ਠਾਕ ਜੀ? ਚਲੋ ਇਹ ਆ ਵੀ ਬੜੀ ਤੁਹਾਡਾ ਵਧੀਆ ਉਹਨਾਂ ਨੇ ਮਾਣ ਤਾਨ ਕੀਤਾ, ਤੁਸੀਂ ਗਏ ਵੀਡੀਓ ਬਣਾਉਣ।
ਨਹੀਂ ਨਹੀਂ, ਗਏ ਟਾਈਮ ਕੱਢ ਕੇ ਸਪੈਸ਼ਲ ਗਏ, ਚਲੋ ਚਲੋ ਵੀਰਾਂ ਦਾ ਕਾਰੋਬਾਰ ਵਧੀਆ, ਚੰਗੇ ਮਾਲ ਦਾ ਸਾਡਾ ਵੀ ਕੋਸ਼ਿਸ਼ ਹੁੰਦੀ ਵੀ ਚੰਗੇ ਮਾਲ ਦੀ ਵੀਡੀਓ, ਕਿਉਂਕਿ ਅਸੀਂ ਆਪ ਵੀ ਚੰਗਾ ਮਾਲ ਲਿਆ ਕੇ ਵੇਚਣ ਦੀ ਕੋਸ਼ਿਸ਼ ਕਰਦੇ ਤੇ ਅਸੀਂ ਇਹੋ ਹੀ ਚਾਹੁੰਦੇ ਹਾਂ ਵੀ ਜਿਹੜੀ ਸਰਪੰਚ ਡੇਅਰੀ ਫਾਰਮ ਦੇ ਜਿਹੜੀ ਵੀ ਜਾਨਵਰ ਪਏ ਨਾ, ਟੌਪ ਕਲਾਸ ਹੀ ਪਏ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਅੱਜ ਤੋਂ ਪਿੱਛੇ ਵੀ ਰਿਕਾਰਡ ਫੋਲੇ, ਜਦੋਂ ਵੀ ਕੋਈ ਸਾਡੀ ਵੀਡੀਓ ਵੇਖੇ ਨਾ, ਨਵੀਂ ਵੇਖੇ, ਪੁਰਾਣੀ ਵੇਖੇ, ਉਹਨੂੰ ਟੌਪ ਕਲਾਸ ਹੀ ਮਾਲ ਮਿਲੇ।
ਸਹੀ ਗੱਲ ਹੈ ਬਾਈ ਜੀ, ਸਹੀ ਗੱਲ ਹੈ ਜੀ।
ਤੇ ਇਹੋ ਸਾਡੀ ਕੋਸ਼ਿਸ਼ ਆ। ਬਾਕੀ ਬਹੁਤ ਵਧੀਆ ਰਿਸਪੌਂਸ ਮਿਲਣ ਡਿਆ, ਬਹੁਤ ਵਧੀਆ। ਅੱਜ 26/11/2024 ਤੇ ਸਮਾਂ ਦੁਪਹਿਰਾਂ ਦਾ ਵਾ ਜਾਂ ਦੇ ਹਿਸਾਬ ਨਾਲ 3:30 ਦਾ ਟਾਈਮ ਹੋ ਚੁੱਕਾ।
24। ਹਾਂਜੀ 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 ਹਾਂਜੀ।
ਤੇ ਸਰਪੰਚ ਡੇਅਰੀ ਫਾਰਮ ਤੇ ਅੱਜ ਨਾ ਵੱਛੀ ਆਈ ਆ, ਬਹੁਤ ਵਧੀਆ ਟੌਪ ਕਲਾਸ।
ਲਓ ਜੀ, ਅੱਜ ਹਾਂ, ਤੋਹਫਾ ਜਿਹਨੂੰ ਕਹਿੰਦੇ ਨੇ,
ਪਹਿਲਾ ਸੂਆ ਵੱਛੀ ਆ, ਪਰ ਵੱਛੀ ਉਹ ਆ ਜਿਹੜੀ ਤੋਹਫਾ ਹੀ ਕਹਿ ਦੋਗੇ, 24-25 ਲੀਟਰ ਵਾਲੀ ਵੱਛੀ, ਰਿਕਾਰਡ ਚੰਗਾ, ਮਾਂ ਦਾ ਚੰਗਾ ਰਿਕਾਰਡ ਤੇ ਸੈਕਸ ਸੀਮਨ ਦਾ ਗੜੀ ਨੂੰ ਬੱਚਾ ਵੱਛਾ, ਮਤਲਬ ਸੀਮਨ ਭਰਿਆ ਗਿਆ ਸੈਕਸ ਸੀਮਨ ਦਾ, ਮਤਲਬ ਵੱਛੀ ਦੇਵੇ ਵੱਛਾ ਦੇ, ਉਹ ਕੁਦਰਤ ਦੇ ਹੱਥ ਵੱਸ ਆ।
ਮਾਂ ਦਾ ਰਿਕਾਰਡ ਚੰਗਾ, ਮੈਂ ਸੀਮਨ ਸੈਕਸੀ ਬੰਦਾ। ਹਾਂਜੀ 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 ਹਾਂਜੀ।
ਤੇ ਬਾਕੀ ਚੰਗੇ ਰਿਕਾਰਡ ਦੀ ਆ, ਚੰਗੀ ਸਾਂਢ ਦੀ ਆ।
ਹਾਂਜੀ ਹਾਂਜੀ। ਬਾਕੀ ਇਹ ਵੀ
ਤੇ ਬਾਕੀ ਜਿਹੜੇ ਆਪਣੇ ਸਰਪੰਚ ਡੇਅਰੀ ਫਾਰਮ ਨੂੰ ਪਿਆਰ ਕਰਦੇ ਨੇ ਨਾ ਬੜਾ, ਉਹਨਾਂ ਵੀਡੀਓ ਨੂੰ ਬਹੁਤ ਲਾਈਕ ਕਮੈਂਟ ਕਰਦੇ ਨੇ ਵਧੀਆ ਵਧੀਆ ਸੋਹਣੇ, ਸ਼ੇਅਰ ਵੀ ਬੜਾ ਕਰਦੇ ਨੇ ਵੀਰਾਂ ਨੇ ਵੀਡੀਓ ਨਾ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਕੱਲ ਰਾਤੀ ਸ਼ਾਇਦ 9:30 ਵਜੇ ਪਾਈ ਆ, 11-12 ਵਜੇ ਨੂੰ ਵੀਡੀਓ ਨਾ 1300-1400 ਵੀਰਾਂ ਨੇ ਚਲਾ ਛੱਡੀ।
ਹਾਂਜੀ ਹਾਂਜੀ। ਬਹੁਤ ਪਿਆਰ ਦਿੰਦੇ ਜਿਹੜੇ ਵੀਰ ਆਪਣੇ ਬਾਹਰ ਬੈਠੇ ਨੇ ਵੀਰ, ਤੇ ਚਲੋ ਸਾਰੇ ਮਤਲਬ।
ਬਹੁਤ ਪਿਆਰ ਦਿੰਦੇ ਨੇ ਬਾਹਰ ਆਰਮੀ ਵਾਲੇ ਵੀਰ ਭਰਾ ਜਿਹੜੇ ਬਹੁਤ ਪਿਆਰ ਪਿਆਰ ਕਰਦੇ, ਆਪਣੀ ਨੌਕਰੀ ਦਾ ਨਾ ਸਮਾਂ ਕੱਢ ਕੇ ਵੀ ਡਿਊਟੀ ਤੋਂ ਆਣ ਕੇ ਫੋਨ ਹੈਲੋ ਹਾਈ ਪੁੱਛਦੇ ਰਹਿੰਦੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਆ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ।
ਤੇ ਨਾਲ ਨਾਲ ਗੱਲਾਂ ਬਾਤਾਂ ਕਰਦੇ ਆ।
ਹਾਂਜੀ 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 ਹਾਂਜੀ।
ਤੇ ਅੱਜ ਆਪਣੇ ਫਾਰਮ ਤੇ ਨਿੱਕਾ ਸਿੰਘ ਵੀ ਆ ਚੁੱਕੇ ਨੇ ਪਿੰਡ ਉਦੋਂ ਵਾਲੀ ਧਰਤੀ ਤੋਂ।
ਤੇ ਉਦੋਂ ਵਾਲੀ ਧਰਤੀ ਤੋਂ ਨਿੱਕਾ ਵੀਰ। ਹੋ ਨਿੱਕੇ ਵੀਰ, ਠੀਕ ਠਾਕ ਜੋ ਨਾ?
ਵਧੀਆ ਵਧੀਆ ਵੀਰ ਜੀ, ਕਿਰਪਾ ਵੀਰ ਤੁਹਾਡੀ।
ਤੇ ਇਹ ਸਿਆਲ 'ਚ ਰੇਡਰ ਵਧੀਆ ਵਧੀਆ ਮਤਲਬ ਮੈਦਾਨ ਵਿੱਚ ਉਤਾਰੇ ਗਏ ਨੇ ਹੁਣ।
ਤੇ ਅੱਛਾ ਜੀ, ਅੱਛਾ ਜੀ।
ਸਿਆਲ ਇਹਨਾਂ ਨੇ ਮਤਲਬ ਇਦਾਂ ਹੀ ਵਰਕ ਵਧੀਆ ਕਰਨਗੇ।
ਮੈਂ ਸਿਆਲ ਜਿਹੜਾ ਇਦਾਂ ਹੀ ਮਤਲਬ ਵਧੀਆ ਵਧੀਆ ਕਰ।
ਚਾਰ ਸਵੇਰੋਂ ਕੰਮ ਫੇਰ ਹੀ ਚੱਲੇਗਾ ਇੱਕ ਵਾਰ ਬੰਦੇ ਦਾ, ਮੈਂ ਤਾਂ ਹਰਿਆਣੇ ਦਾ ਅਪ ਡਾਊਨ ਕਰੂੰਗਾ, ਵੀਰ ਲੋਕਲ ਕੰਮ ਵੀ ਕਰਿਆ ਕਰਨਗੇ ਨਾਲ।
ਹਾਂਜੀ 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 ਹਾਂਜੀ।
ਤੇ ਵਿਖਾਓ ਵੱਛੀ ਤੇ ਕਰਾਓ ਦਰਸ਼ਨ ਗੱਲਬਾਤ ਕਰਦੇ।
ਤੇ ਲਓ ਜੀ, ਅੱਜ ਜਿਹੜੀ ਵੱਛੀ ਫਾਰਮ ਤੇ ਪਹੁੰਚੀ ਆ ਤੇ ਹਾਂਜੀ, ਦੰਦੋਂ ਚਾਰ ਦੰਦ।
ਸੂਆ ਪਹਿਲਾ, ਸੂਆ ਪਹਿਲਾ, ਦੰਦੋਂ ਚੌਗੀ ਵੱਛੀ।
ਲਓ ਜੀ, ਸਪੈਸ਼ਲ ਆ ਗਈ ਆ ਤੇ ਵੱਛੀ ਇੱਕ ਵਾਰੀ ਤੋਰ ਤਾਰ ਕੇ ਤੁਹਾਨੂੰ ਦਿਖਾਲਦੇ ਆ। ਤੇ ਵੱਛੀ ਟੌਪ ਕਲਾਸ ਆ। ਬਾਕੀ ਜਿਹੜੇ ਇੱਕ ਵੱਛੀ ਆਪਾਂ ਤੋਰ ਕੇ ਤੁਹਾਨੂੰ ਦਿਖਾ ਲੱਗੇ ਆ ਤੇ ਅਡਰ ਦੀ ਕੁਆਲਿਟੀ ਦੀ ਗੱਲ ਕਰ ਲਈਏ, ਮਤਲਬ ਹੁਣ ਅਬੇ ਸੂਣ ਦਾ ਨਹੀਂ ਪਤਾ ਵੱਛੀ ਨੂੰ, ਤੇ ਦੇਖ ਸਕਦੇ ਜੋ। ਬਾਕੀ ਥਣ ਥੁਣ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਘੁਮਾ ਦੇ ਬਾਈ, ਘੁਮਾ ਦੇ, ਤੋਰ ਦੇ, ਲੰਬੀ ਤੋਰ ਦੇ ਜਿਹੜਾ ਮੇਰਾ ਵੀਰ ਵੱਛੀ ਦਾ। ਬਾਕੀ ਮਿਲਕ ਪੁਆਇੰਟ ਲਓ ਜੀ,
ਮੈਂ ਪੂਰੀ ਫੈਸਿਲਿਟੀ ਕਰਾ ਦੇ ਮੇਰਾ ਭਰਾ, ਵੀਡੀਓ ਵੇਖਣ ਵਾਲੇ ਵੀਰਾਂ ਭਰਾ ਨਾ ਪੂਰਾ ਪਤਾ ਕਰ ਸਕੇ ਵੀ ਵੱਛੀ ਕੀ ਚੀਜ਼ ਆ, ਕੀ ਬ੍ਰਾਂਡ ਆ, ਕੀ ਨਹੀਂ ਆ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ। ਬਾਕੀ ਸਰਪੰਚ ਜੀ ਵੱਛੀ ਜਿਹਨੂੰ ਬ੍ਰਾਂਡਡ ਕਹਿ ਦਿੰਦੇ ਨੇ।
ਵੀਰ ਜੀ, ਨਸਲਾਂ ਦਾ ਪਤਾ ਦੂਰੋਂ ਚੱਲ ਜਾਂਦਾ ਆ, ਜਿੱਥੇ ਮਰਜੀ ਭਾਵੇਂ ਦੋਵੇਂ ਪਾਸੇ ਬਹਿ ਜਾ ਵੱਛੀ ਦੇ, ਇਹਦੇ ਸੁਣਦੀ ਨਹੀਂ ਹਫਤਾ।
ਹਾਂਜੀ, ਲਓ ਜੀ, ਲਓ ਜੀ, ਲਓ ਜੀ, ਹਫਤਾ ਨਹੀਂ ਸੂੰਦੀ। ਤੇ ਬਾਕੀ ਇਹ ਵੀ ਜਿੱਦਾਂ ਮਰਜ਼ੀ ਬਿਲਕੁਲ ਸੀਲ ਠੰਡੀ ਜਿਹਨੂੰ ਕਹਿੰਦੇ ਨੇ।
ਇਹ ਤੇ ਗੱਭਣੇ ਵੱਛੀ ਹੈ ਕਿ ਡੱਕੀ ਡਕਾਈ ਆ ਜੀ, ਇਹ ਸੂਈ ਸਵਾਈ ਉਹਦਾ ਡੱਕੇ ਲੱਗ ਸਕਦਾ ਵੀ ਮੰਨ ਕੇ ਚੱਲਾ ਵੀ ਸਵੇਰ ਦੀ ਨਾ ਚੋਈ ਹੋਊਗੀ ਕੋਈ 12 ਵਜੇ।
ਹਾਂਜੀ ਹਾਂਜੀ, ਇਹ ਕਰੀ ਮਾੜੀ ਜੀ ਫੁਲਕਾਰੀ ਲਾ ਦੀ ਜੋਬਨ ਮੇਰਾ ਵੀਰ, ਬੰਨ ਕੇ ਕਰੀ ਫੁਲਕਾਰੀ ਲਾ ਦੇ ਮੇਰਾ ਵੀਰ।
ਇਹ ਬੰਨ ਕੇ ਲਾ ਕੇ ਫੁਲਕਾਰੀ ਬੰਨ ਕੇ ਲਾ।
ਐ ਜਿਹੜੇ ਜਿਹੜੇ ਡਬਲ ਲੱਗੇ ਨੇ ਬਿਲਕੁਲ ਐ ਘੱਟ ਘੱਟ ਲੱਗੇ ਨੇ, ਸਪੈਸ਼ਲ ਜਿਹਨੂੰ ਕਹਿ ਦਿੰਦੇ ਨੇ। ਤੇ ਅੱਜ ਨਿੱਕਾ ਵੀਰ ਆਪਣੇ ਨਾਲ ਇਹਦਾ, ਬਾਕੀ ਗੱਲਬਾਤ ਕਰਦੇ ਆ।
ਹਾਂਜੀ ਹਾਂਜੀ।
ਤੇ ਨਿੱਕਾ ਵੀਰ, ਕਿਵੇਂ ਕੀ ਦੁੱਧ ਦਾ ਰਿਕਾਰਡ ਕੀ ਰਹੂਗਾ ਇਹਦਾ?
ਦੁੱਧ ਦਾ ਵੀਰ ਜੀ, ਜੇ ਪੱਧਰੀ ਸੇਵਾ ਤੇ ਅਸੀਂ ਕਰੀਏ ਤੇ ਜੇ ਚੰਗੀ ਸੇਵਾ, ਦੁੱਧ ਵੱਛੀ 25-26 ਕਿਲੋ ਵੀ ਦੇਗੀ।
ਹਾਂਜੀ ਹਾਂਜੀ ਹਾਂਜੀ, 25-26 ਕਿਲੋ।
ਅਸੀਂ ਪੱਧਰੀ ਸੇਵਾ ਦੇ ਦੁੱਧ ਵੱਛੀ 20 22 ਕਿਲੋ।
ਤੇ ਬਾਕੀ ਇੱਕ ਵਾਰੀ ਬਹਿ ਕੇ ਥੱਲੇ ਦੋਵਾਂ ਪਾਸੇ ਦਿਖਾ ਦੇ ਜੋਬਨ, ਬਹਿ ਜਾ ਇੱਕ ਵਾਰੀ। ਐ ਠੰਡੀ ਸੀਲ ਆ ਤੇ ਬਾਕੀ ਥੋੜ੍ਹਾ ਜਿਹਾ ਡਰਦੀ ਹੈ ਸਾਡੇ ਕੈਮਰੇ ਤੋਂ, ਤੇ ਬਾਕੀ ਠੰਡੀ। ਲਓ ਜੀ, ਠੰਡੀ ਆ ਗਈ ਜੀ। ਤੇ ਬਾਕੀ ਸਰਪੰਚ ਸਾਹਿਬ ਉਹਨਾਂ ਨੂੰ ਪੁੱਛਦੇ ਆ, ਬਾਕੀ ਰੇਟ ਰੂਟ ਦੀ ਕਰਦੇ ਆ ਗੱਲ ਸਰਪੰਚ ਹੋਣਾਂ ਨਾਲ। ਤੇ ਸਰਪੰਚ ਜੀ, ਫਿਰ ਕਿੰਨੇ ਦੀ ਦੇ ਦੇਣੀ ਵੱਛੀ ਜਿਹੜੀ ਹੈ?
ਵੱਛੀ ਦੀ ਇੱਕ ਤਾਂ ਜਿਹੜਾ ਸਿਫਤ ਕਰਨੀ ਹੁੰਦੀ ਆ, ਇੱਕ ਚੀਜ਼ ਆਪ ਸਿਫਤ ਕਰਾਉਂਦੀ ਆ।
ਹਾਂਜੀ ਹਾਂਜੀ, ਹਾਂ ਸਹੀ ਗੱਲ ਹੈ ਜੀ।
ਇੱਕ ਅਸੀਂ ਆਪ ਸਿਫਤ ਕਰਨੀ ਹੁੰਦੀ, ਉਹ ਅਲੱਗ ਚੀਜ਼ ਆ।
ਹਾਂਜੀ ਹਾਂਜੀ
ਜਿਹੜੀ ਚੀਜ਼ ਸਿਫਤ ਕਰਾਏ ਉਹ ਅਲੱਗ ਚੀਜ਼ ਆ। ਬਾਬਾ ਚੁੱਪ ਫੁਲਕਾਰੀ ਪਾ ਦੇ।
ਹਾਂਜੀ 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 ਹਾਂਜੀ।
ਇਹ ਵੱਛੀ ਦਾ ਨਾ ਪਹਿਲਾਂ ਵੀ ਅਗਲੇ ਪਾਸੋਂ ਵੱਛੀ ਦਾ ਥਣ ਵਿਖਾ ਲਓ, ਅਗਲੇ ਪਾਸੋਂ ਵੱਛੀ ਦੀ ਕੁਆਲਿਟੀ ਵਿਖਾ ਲਓ ਥਣ ਦੀ।
ਲਓ ਜੀ, ਥਣ ਥੁਣ ਦੀ ਕੁਆਲਿਟੀ ਅਰੇ ਭਲਾ ਭੁਲਾ ਨੇ ਵੱਛੀ ਨੂੰ। ਬਾਕੀ ਇਹ ਵੀ ਥਣ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ ਹਾਂਜੀ। ਚਾਰ ਚੁਫੇਰੋਂ ਪਹਿਲਾਂ ਅਡਰ ਤੇ ਥਣ ਵਿਖਾ ਲਓ ਵੱਛੀ ਦਾ।
ਲਓ ਜੀ, ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਆ ਵੱਛੀ ਨੂੰ ਤੇ ਥਣ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਬਾਕੀ ਇਹ ਆ ਵੀ ਤੁਹਾਨੂੰ ਅਬੇ ਇੱਕ ਹਫਤਾ ਲੈ ਜੂਗੀ ਵੱਛੀ, ਸੂਣ ਦਾ ਨਹੀਂ ਮਤਲਬ ਪਤਾ।
ਇਹ ਵੱਛੀ ਨਾ, ਇਹ ਉਹ ਵੱਛੀ ਆ ਜਿੱਦਾਂ ਨਾ ਆਮ ਅਸੀਂ YouTube ਤੇ ਵੇਖਦੇ ਆ ਨਾ, ਮੰਨ ਕੇ ਲਓ ਕੋਈ ਬਾਹਰ ਦੀਆਂ ਵੱਛੀਆਂ ਜਿਆਂ ਮੋਟਰ ਵੱਛੀਆਂ ਜਿਹੜੀਆਂ ਨਾ, ਉਹਨਾਂ ਨੂੰ ਲੇਵੇ ਇਦਾਂ ਦੇ ਲੱਗੇ ਹੁੰਦੇ ਆ, ਫਿਕਸ ਲੇਵੇ ਜਿੱਦਾਂ ਤੁਰਨ ਵਾਲੀ ਵੱਛੀ।
ਹਾਂਜੀ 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 ਹਾਂਜੀ,
ਇਹ ਜਿਹੜਾ ਬਹਾਨਾ ਇਹਨੂੰ ਮਸਟੇਡਸ ਹੋਣ ਦੇ ਬਹੁਤ ਘੱਟ ਚਾਂਸ ਹੁੰਦੇ, 100 ਦੇ ਵਿੱਚੋਂ ਕੋਈ 80% ਇਹਨੂੰ ਚਾਂਸ ਘੱਟ ਆ, 20% 15% ਚਾਂਸ ਹੁੰਦੇ ਆ।
ਚਾਂਸ ਹੁੰਦਾ ਜਿਹੜਾ ਫਿਟਿੰਗ ਵਾਲਾ ਹੁੰਦਾ। ਹਾਂਜੀ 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 ਹਾਂਜੀ।
ਅਜੇ ਸੁੰਦੀ ਸੁੰਦੀ ਵੱਛੀ ਅੱਗੇ ਇੰਨੀ ਹੋਰ ਬਣ ਜਾਏਗੀ।
ਲਓ ਜੀ, ਵੱਛੀ ਮਤਲਬ ਕਿ ਨਿੱਕੇ ਵੀਰ, ਚਲੋ ਪ੍ਰਮਾਤਮਾ ਸੁੱਖ ਰੱਖੇ ਜੀ, ਆਪਣੇ ਸਹੀ ਸਲਾਮਤ ਹੋਵੇ ਤੇ ਗੱਲ ਗੱਲ ਵੀ ਤੁਰਨਾ ਵੀ ਨੂੰ ਔਖਾ।
ਅਜੇ ਵੱਛੀ ਨਾ ਅਜੇ ਬਿਲਕੁਲ ਨਾ ਸ਼ਹਿਦ ਆਉਣ ਡਿਆ ਵੱਛੀ ਦਾ।
ਹਾਂਜੀ ਹਾਂਜੀ, ਬਹਿਣਾ ਖਲੋਣਾ ਔਖਾ ਹੋ ਜਾਏਗਾ ਵੱਛੀ ਨੂੰ, ਅਜੇ ਰੂਹ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ,
ਬਾਕੀ ਵੱਛੀ ਚੰਗੀ ਬੜੀ ਆ, ਲੰਬਾਈ ਬਹੁਤ ਸੋਹਣੀ ਆ, ਪ੍ਰਿੰਟ ਬਹੁਤ ਸੋਹਣਾ ਵੱਛੀ ਦਾ ਤੇ ਥਣ ਲੇਵਾ ਬਹੁਤ ਚੰਗਾ ਤੇ ਵੱਡੀ ਵੱਛੀ ਆ, ਕੋਈ ਛੋਟੀ ਵੱਛੀ ਨਹੀਂ ਹੈਗੀ, ਦੁੱਧ ਭਰਾਉਣ ਵਾਲੀ ਵੱਛੀ ਆ।
ਮੇਰਾ ਬ੍ਰਾਂਡਡ ਜਿਹਨੂੰ ਕਹਿੰਦੇ ਨੇ। ਹਾਂਜੀ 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 ਬਾਈ ਜੀ, ਸਹੀ ਗੱਲ ਹੈ ਬਾਈ ਜੀ, ਸਹੀ ਗੱਲ ਹੈ ਜੀ।
ਤੇ ਵੱਛੀ ਗਾਂ ਜਿਹੜੀ ਹੁੰਦੀ ਨਾ, ਗਾਂ ਦੇ ਮੂੰਹ 'ਚ ਤੇ ਬੰਦੇ ਦੇ ਹੱਥ 'ਚ ਦੁੱਧ ਹੁੰਦਾ। ਜੇ ਬੰਦਾ ਇਹਨੂੰ ਵੰਡ ਪਾਏਗਾ ਤੇ ਵੱਛੀ ਖਾਏਗੀ ਤੇ ਦੁੱਧ ਤੇ ਆਟੋਮੈਟਿਕ ਜਾਨਵਰ ਦੇ।
ਦੁੱਧ ਆਟੋਮੈਟਿਕ ਦੇਣਾ, ਸਹੀ ਗੱਲ ਹੈ।
ਤੇ ਜੇ ਆਪਾਂ ਪਾਵਾਂਗੇ ਕਿਲੋਆਂ ਨਾਲ ਮਿਣ ਕੇ ਪਾਉਣਾ ਵੰਡ, ਫਿਰ ਤਾਂ ਜਾਨਵਰ ਨੇ ਦੁੱਧ ਵੀ ਕਿਲੋਆਂ ਦੇ ਹਿਸਾਬ ਨਾਲ ਮਿਣ ਕੇ ਦੇਣਾ।
ਹਾਂਜੀ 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 ਹਾਂਜੀ,
ਜੇ ਆਪਾਂ ਇਹਨਾਂ ਨੂੰ ਖੁੱਲ੍ਹਾ ਦੁੱਧ ਵੰਡਾ ਪਾਵਾਂਗੇ, ਖੁੱਲ੍ਹਾ ਦੁੱਧ ਵੱਛੀਆਂ ਦੇ ਦਿੰਦੀਆਂ।
ਸਹੀ ਗੱਲ ਹੈ ਬਾਈ ਜੀ, ਸਹੀ ਗੱਲ।
ਬਾਕੀ ਚੰਗੇ ਰਿਕਾਰਡ ਦੀ ਆ। ਆਪਾਂ ਸਰਪੰਚ ਡੇਅਰੀ ਫਾਰਮ ਦੇ ਨਾ ਚੀਜ਼ ਉਹੋ ਹੀ ਲਿਆਉਣੀ ਆ, ਵੱਛੀਆਂ ਜ਼ਰੂਰ ਕੰਮ ਕਰਾਂਗੇ ਸਾਰਾ ਸਿਆਲ ਹੀ, ਵਿਸਾਖੀ ਤੱਕ ਵੱਛੀਆਂ ਆਉਣਗੀਆਂ।
ਹਾਂਜੀ ਹਾਂਜੀ, ਮਤਲਬ ਲਿਆਉਣੀ ਹੀ ਗੱਲ ਕਰੀ ਵੀ ਜਿਹੜੀ ਟੌਪ ਕਲਾਸ ਆ,
ਮਹੀਨੇ ਦੀਆਂ 5 ਹੀ ਵੇਚਣੀਆਂ, ਪਰ ਵੇਚਾਂਗੇ ਟੌਪ ਕਲਾਸ ਇਹ
ਪੰਜ ਹੀ ਵੇਚਣੀਆਂ ਸਰਪੰਚ ਬਾਈ ਕਹਿੰਦਾ। ਲਓ ਜੀ।
ਬ੍ਰਾਂਡਡ ਪੀਸ ਹੀ ਵੇਖੋ
ਨਹੀਂ ਵੀ ਇਧਰੋਂ ਉਧਰੋਂ ਵੜ ਕੇ ਵੱਛੀਆਂ ਵੇਚਾਂਗੇ, ਪਰ ਵੇਚਾਂਗੇ ਟੌਪ ਕਲਾਸ ਵੱਛੀਆਂ ਵੇਚਾਂਗੇ ਵੀ 5 ਵੇਚੀਏ ਤੇ ਭਾਵੇਂ ਵੇਚੀਏ 30।
ਤੇ ਭਾਅ ਭੂਰੀ ਜੇ ਗੱਲ ਕਰੀਏ ਤਾਂ ਮਤਲਬ ਲੱਖੋਂ ਅੰਦਰ ਹੀ ਰਹੂਗਾ ਕੰਮ ਤੇ ਜਾਂ ਬਾਹਰ ਵਾਲਾ ਵੀ ਆ?
ਹੁਣ ਭਾਅ ਨਹੀਂ ਬਾਹਲਾ ਹੀ ਅੰਦਰ ਦੇ ਦੇਣਾ ਜੀ, ਬਾਹਰ ਦੀ ਗੱਲ ਹੀ ਨਹੀਂ ਵੱਛੀ ਦੀ ਕਰਨੀ ਕੋਈ।
ਲਓ ਜੀ, ਲਓ ਜੀ, ਅੱਜ ਸਰਪੰਚ ਡੇਅਰੀ ਫਾਰਮ ਦੇ ਅੱਜ ਵੱਛੀ ਜਿਹੜੀ ਆਈ ਆ ਬ੍ਰਾਂਡਡ ਆ।
ਇਹ ਸਿਰਫ ਨਾ ਪਤਾ ਕੀ ਹੁਣ ਹੋ ਗਿਆ ਵਾ, ਇਹ ਪਿਆਰ ਹੀ ਇੰਨੀ ਕੁ ਸੰਗਤ ਤੇ ਆਪਣੇ ਨਾ ਸਪੋਰਟਰ ਜਿਹੜੇ ਨਾ ਉਹ ਇੰਨਾ ਕੁ ਆਪਣੇ ਜਿਹੜੇ YouTube ਦੇ ਨਾਲ ਆਪਣੇ ਨਾਲ ਜੁੜੇ ਨਾ ਵੀਰ ਭਰਾ, ਜਿਹੜੇ 10,000 ਨਾਲ ਫੋਲੋਅਰ ਜੁੜੇ ਨਾ, ਇਹਨਾਂ ਦਾ ਇੰਨਾ ਕੁ ਧੰਨਵਾਦ ਹੈ ਵੀ ਉਹਨਾਂ ਨਾਲ ਪਿਆਰ ਇੰਨਾ ਕੁ ਵੀਡੀਓ ਨੂੰ ਦੇਣ ਡਿਆ, ਮਾਲ ਜਾਂਦਾ ਟਿਕਟਾਂ ਨੂੰ।
ਹਾਂਜੀ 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 ਬਾਈ ਜੀ,
ਹੁਣ ਰੇਟ ਵੀ ਆਪਾਂ ਇਹੋ ਹੀ ਨਾਰਮਲੀ ਥੋੜੀ ਕਮਾਈ ਰੱਖ ਕੇ ਪਾਉਣੀ।
ਥੋੜੀ ਕੁ ਮੈਂ
ਗਾਂ ਹੈਗੀ ਸੱਚੀ, ਉਦਾਂ ਵੱਛੀ ਇੱਕ ਪੰਜ ਦਸ ਦੀ ਆ, ਪਰ ਅਸੀਂ ਨੇਰੀ ਲਿਆ ਦੇਣਾ ਅੱਜ ਰੇਟ ਉਹਦਾ।
ਨੇਰੀ
ਮੈਂ ਨਾ ਪਹਿਲੇ ਵੀਡੀਓ ਪੈਂਦਿਆਂ ਪੈਂਦਿਆਂ ਥਾਰ ਆਫਰ।
ਰੇਟ ਕਰ ਲਈਏ ਵੱਛੀ ਦਾ ਕਰੀਏ ਤੇ ਅੱਜ ਦੀ ਰੇਟ ਜੇ ਲੱਖ ਕਰਾ ਲਓ
ਆ ਛੋੜ ਖੁੱਲੀ ਲੈਣੀ ਆ ਇਹਦੇ ਚੋਂ।
ਮੈਂ ਜੀ
ਤੇ ਭਾਵੇਂ ਇੱਕ 10 ਕਰਾ ਲਓ, ਵੱਛੀ ਦੇਵਾਂਗੇ 85,000 ਦੀ, ਛੋਟਾਂ ਖੁੱਲੀਆਂ, ਨਿੱਕਾ ਵੀ ਕਰੇਗਾ ਤੁਹਾਡੀ ਵੀ ਛੋਟ ਮੰਨੀ ਜਾਏਗੀ। ਜਾਓ ਜੀ।
ਲਾ ਨਿੱਕਿਆ ਕਿੰਨੇ ਦੀ ਦੇ ਦਈਏ ਫਿਰ?
ਦੋ ਹੋਰ ਛੱਡ ਦੋ।
80 ਦੀ ਜਾਂਦੇ ਪੂਰੇ ਦੀ।
ਚਲੋ ਜੀ, ਛੋਟਾਂ ਖੁੱਲੀਆਂ ਕਰਤੀਆਂ ਜੇ, ਛੋਟਾਂ ਫੜੀਆਂ ਵੀ ਨਹੀਂ ਜਾਣੀਆਂ ਜਿੰਨੀਆਂ ਕਰਤੀਆਂ ਅੱਜ।
ਲਓ ਜੀ, 80,000 ਦੀ ਵੱਛੀ ਆ ਗਈ।
ਸਾਰੇ ਪੰਜਾਬ ਵਿੱਚ ਵੱਛੀ,
ਲਓ ਜੀ,
ਤੋਰ ਕੇ ਵੀਰੇ ਕੜੀ ਵੱਛੀ ਵੇਖੋ,
ਸਾਰੇ ਵੱਛੀ ਪੰਜਾਬ ਵਿੱਚ ਅੱਧਾ ਕਿਰਾਇਆ ਮੇਰਾ,
ਲਓ ਜੀ, ਅੱਧਾ ਕਿਰਾਇਆ ਸਰਪੰਚ ਸਾਹਿਬ ਹੁਣਾਂ ਦਾ ਤੇ ਬਾਕੀ
ਘੁਮਾ ਦੇ ਵੀਰੇ ਕੈਮਰਾ।
ਜਿੱਥੇ ਮਰਜ਼ੀ ਪੰਜਾਬ 'ਚ ਲੈ ਜਾ ਜਿਹੜਾ ਮਰਜ਼ੀ ਵੇਖ ਕੇ,
ਲਓ ਜੀ ਵੱਛੀ ਫੇਰ ਇੱਕ ਵਾਰੀ ਤੋਰ ਕੇ ਦਿਖਾਤੀ ਆ ਤੇ ਰੇਟ ਬਿਲਕੁਲ ਜਾਇਜ਼ ਪਾਇਆ ਵਾ, 80,000 ਰੁਪਈਆ ਰੇਟ ਪਾਇਆ ਜੋ ਪਹਿਲਾ ਸੂਆ ਤੇ ਅੱਧਾ ਕਿਰਾਇਆ ਸਰਪੰਚ ਸਾਹਿਬ ਹੁਣੀਆਂ ਦੇ ਆ ਪਹੁੰਚ ਦੇ ਵਿੱਚ, ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਲੈ ਲੈ, ਅੱਧਾ ਕਿਰਾਇਆ ਸਾਡਾ।
ਉਹ ਜੋ ਅੱਧਾ ਕਿਰਾਇਆ ਤੁਹਾਡਾ ਪੰਜਾਬ ਜਿੱਥੇ ਮਰਜ਼ੀ ਕੋਈ ਲੈ ਜੇ,
ਤੇ ਜੇ ਕੋਈ 2-4 ਕਿਲੋਮੀਟਰ 10 ਕਿਲੋਮੀਟਰ ਤੇ ਉਹ ਕਿਰਾਇਆ ਪੂਰਾ ਹੀ ਦੇ ਦੇਣਗੇ ਸਰਪੰਚ ਸਾਹਿਬ, ਉਹ ਫ੍ਰੀ ਪਹੁੰਚ ਹੋ ਜਾਊਗੀ।
ਉਹ ਫਰੀ, ਉਹ ਫਰੀ।
ਸਹੀ ਗੱਲ ਹੈ ਜੀ। ਬਾਕੀ ਆਫਰਾਂ
ਹੋਰ ਕੋਈ ਆਫਰ ਹੈ ਇਸ ਤੋਂ ਵੱਧ ਤੇ ਨਹੀਂ ਹੈਗੀ ਹੁਣ?
50 ਕਿਲੋਮੀਟਰ ਤੱਕ ਵੱਛੀ ਫ੍ਰੀ, 50 ਕਿਲੋਮੀਟਰ ਤੋਂ ਉੱਪਰ ਜਿੰਨਾ ਵੀ ਪੈਣਾ ਹੋਊਗਾ ਉਹਦਾ ਅੱਧਾ ਕਿਰਾਇਆ
ਹਾਂ
ਲਓ ਜੀ, 50 ਕਿਲੋਮੀਟਰ ਤੱਕ ਫ੍ਰੀ ਤੇ ਜੇ ਆ ਉੱਤੇ ਆ ਉਹ ਕਿਰਾਇਆ ਅੱਧਾ।
ਹਾਂਜੀ,
ਅੱਧਾ ਆ ਗਿਆ।
ਅੱਧਾ ਅੱਧਾ।
ਪਰ ਇਹ ਬ੍ਰਾਂਡ ਜੇ ਵੱਛੀ, ਇਹਦਾ ਮੁੱਲ ਨਹੀਂ ਪਾਇਆ ਕਹਿੰਦੇ ਸਰਪੰਚ ਡੇਅਰੀ ਫਾਰਮ ਦੇ ਇਹੋ ਹੀ ਕੀਤੀ ਆ ਵੀ ਜਿਹੜੀ ਵੱਛੀ ਬਸ ਐਦਾਂ ਹੀ ਜਾਏ ਟਿਕਣਾ ਤੇ ਚੋਣ ਚੋਣ ਕਾਹਨੂੰ ਲੱਗਾ ਕਿਤੇ ਗੱਲਾਂ ਤੇ।
ਲਓ ਜੀ,
ਲੰਬਾਈ ਵੇਖੋ ਵੱਛੀ ਦੀ, ਐ ਫਰੰਟ ਫਰੰਟ ਵੇਖੋ, ਕੋਈ ਐ ਨਹੀਂ ਹੈਗੀ ਕਸੂ ਕੰਮਾਂ ਜਾਂ ਵੱਛੀ ਦੀ।
ਲਓ ਜੀ, ਲੰਬਾਈ ਸ਼ੰਬਾਈ ਇੱਕ ਵਾਰੀ ਫੇਰ ਦਿਖਾ ਦਿੰਦੇ ਤੁਹਾਨੂੰ।
ਬੂਥੀ ਵੇਖੋ ਸਪੈਸ਼ਲ ਆ ਬੂਥੀਆਂ ਵੇਖੋ ਸਪੈਸ਼ਲ,
ਲਓ ਜੀ, ਬਾਕੀ ਬਰੀਕੀਆਂ ਦਾ ਅੰਤ ਕੋਈ ਨਹੀਂ ਆ ਤੇ ਜੇ ਮਤਲਬ ਮੂੰਹ ਮਾਂ ਬਿਲਕੁਲ ਐ ਮਤਲਬ ਪਿਓਰ ਦੇ ਵਿੱਚ ਆ। ਕਿਉਂ ਨਿੱਕੇ ਵੀਰ?
ਹਾਂਜੀ ਹਾਂਜੀ ਹਾਂਜੀ, ਪੀਸ ਇਦਾਂ ਦੇ ਆਇਆ ਕਰਨਗੇ
ਪੀਸ ਹੁਣ
ਬ੍ਰਾਂਡਡ ਹੀ ਪੀਸ ਆਉਣਗੇ ਜਿਹੜੇ ਵੀ ਆਉਣਗੇ।
ਬ੍ਰਾਂਡਡ ਹੀ।
ਜੇ ਮੱਝ ਆਏਗੀ, ਗਾਂ ਆਏਗੀ, ਆਏਗੀ ਮਤਲਬ ਟੌਪ ਕਲਾਸ ਹੀ, ਬ੍ਰਾਂਡ ਹੀ ਦੁੱਧ ਵਾਲਾ।
ਨਿੱਕੇ ਨੂੰ ਦੱਸਤਾ ਵਾ। ਹਾਂਜੀ ਹਾਂਜੀ, ਨਿੱਕੇ ਨੂੰ ਆਰਡਰ ਦੇਤਾ ਵੀ ਵੱਛੀਆਂ ਜਿਹੜੀਆਂ ਭਾਵੇਂ ਬ੍ਰਾਂਡਡ ਆ
ਨਿੱਕੇ ਦੀ ਵੀ ਡਿਊਟੀ ਸਪੈਸ਼ਲ ਲਾਤੀ ਆ ਵੱਛੀਆਂ ਤੇ, ਜਰਸੀ ਲੈ ਆਏ, HF ਲੈ ਆਏ, ਸਾਹੀਵਾਲ ਲੈ ਆਏ, ਲਿਆਉਣੀ ਟੌਪ ਕਲਾਸ
ਵੱਛੀਆਂ ਜੀ। ਲਓ ਜੀ, ਲਿਆਉਣੀ ਟੌਪ ਕਲਾਸ ਆ। ਬਾਕੀ ਇਹ ਵੀ ਡਿਮਾਂਡ ਹਰ ਇੱਕ ਵੀਰ ਭਰਾ ਦੀ ਪੂਰੀ ਕੀਤੀ ਜਾਊਗੀ ਤੇ ਬਾਕੀ ਇਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ ਜੇ ਮੰਨ ਲਓ ਕੋਈ ਕਿਸੇ ਨੇ ਜਾਂ ਜਰਸੀ ਲੈਣੀ ਆ ਜਾਂ ਕਿੱਦਾਂ ਵਾ, ਜੋ ਵੀ ਲੈਣਾ ਵਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ।
ਇਹ ਸਰਪੰਚ।
ਤੇ ਬਾਕੀ ਜੇ ਕੋਈ
ਬਾਕੀ ਸਰਪੰਚ ਡੇਅਰੀ ਫਾਰਮ ਤੇ ਝੋਟੀਆਂ ਵੀ ਆ ਰਹੀਆਂ ਨੇ। ਝੋਟੀ ਉਹ ਆ ਰਹੀ ਆ ਦੋਂਦੀ ਕੱਟੀ, ਜਿਹੜੀ ਨਾਮੀ ਕੱਟੀ ਆ ਰਹੀ ਆ 18-20 ਕਿਲੋ ਵਾਲੀ, ਬਹੁਤ
ਦੁਨੀਆ ਤੋਂ ਨਿਆਰੀ।
ਲਓ ਜੀ, ਲਓ ਜੀ, ਨਾਮੀ ਕੱਟੀਆਂ ਵੀ ਆ ਰਹੀਆਂ ਨੇ ਬਾਈ ਨੇ, ਕੱਲ੍ਹ ਨੂੰ ਪਹੁੰਚ ਜਾਣਗੀਆਂ ਬਾਈ ਜੀ।
ਚੰਗੀ ਝੋਟੀ ਆ ਰਹੀ ਆ, ਕੱਲ ਪਹੁੰਚ ਜਾਣੀ।
ਕੱਲ 7-8 ਵਜੇ ਪਹੁੰਚ ਜਾਣਗੇ।
ਲਓ ਜੀ, ਲਓ ਜੀ, ਅੱਜ ਐ ਨਾ ਆਰਡਰ ਉਡਰ ਦਿਖਾਤਾ ਬਿਲਕੁਲ।
ਤੇ ਪਰ ਵੱਛੀ ਦੇ ਇੱਕ ਅਡਰ ਵਿਖਾ ਦਿਓ ਜਿਹੜੀ ਅੱਜ ਜਿਹੜੀ ਚੀਜ਼ ਮੇਨ ਤੇ ਵੀਡੀਓ ਬਣੀ ਹੈ ਵੱਛੀ ਦੀ ਅੱਜ।
ਬਾਕੀ ਇਹ ਆ ਵੀ ਠੰਡੀ ਸੀਲ ਤੇ ਬਾਕੀ ਨਿੱਕੇ ਵੀਰ ਆ ਜਿਹੜੀ ਛਾਂ ਹੈ ਚੱਲਦੀ ਤੇ ਨਹੀਂ ਨਾ ਨਾਲ?
ਠੰਡੀ ਸੀ ਵੱਛੀ ਆ, ਜਾਣ
ਨਹੀਂ ਨਹੀਂ ਵੀਰੇ,
ਗਾਵਾਂ ਦੇ ਛਾਂਗਾਂ ਛਾਂਗਾਂ ਮਾੜੀ ਮੋਟੀ ਹੁੰਦੀਆਂ ਇਹਨਾਂ ਦੀ, ਚੱਲਦੀਆਂ ਚੱਲਦੀਆਂ ਨੇ।
ਲਓ ਜੀ, ਇਹ ਚੀਜ਼ ਨਹੀਂ, ਇਹ ਚੀਜ਼ ਦਾ ਮਤਲਬ ਚੱਲਦੀ ਨਹੀਂ ਆ ਬਿਲਕੁਲ।
ਮਹੀਂ ਦਾ ਵੱਟਾ ਹੁੰਦਾ, ਗਾਂ ਦਾ ਨਹੀਂ ਹੁੰਦਾ।
ਨਾ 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 ਵੀਰ,
ਤੇ ਬਾਕੀ ਇਹ ਵੀ ਇੱਕ ਵਾਰੀ।
ਉਹਨਾਂ ਸਰਾਗ ਹੀ ਹੁੰਦੀ ਹੈ ਜੀ, ਮਤਲਬ
ਹਾਂਜੀ ਹਾਂਜੀ ਹਾਂਜੀ।
ਥਣ ਤੇ ਵੀਰ ਜੀ ਮੁੱਠੀ ਵਾਲਾ ਲੱਗਾ ਵੇਖੋ ਵੀਰ।
ਲਓ ਜੀ, ਮੁੱਠੀ ਵਾਲਾ ਥਣ ਲੱਗਾ ਜੀ। ਤੇ ਬਾਕੀ ਇਹ ਵੀ ਸੋਹਣੀ ਸੁਨੱਖੀ ਹੈ, ਚਲੋ ਪ੍ਰਮਾਤਮਾ ਸਹੀ ਸਲਾਮਤ ਸੂਵੇ। ਤੇ ਹੋਰ ਸਰਪੰਚ ਜੀ?
ਇਹ ਬਾਕੀ ਨਾ ਲੇਵਾ ਜਿਹੜਾ ਨਾ ਪੱਕਾ, ਇਹਨੂੰ
ਫਿਟਿੰਗ ਵਾਲਾ।
ਫਿਟਿੰਗ ਫਿਟਿੰਗ
ਪੱਕਾ ਕਹਦਾ ਐ, ਪੱਕੇ ਭਾਂਡੇ ਦੀ ਹੈ ਨਾ, ਪੱਥਰ ਹੁੰਦਾ ਨਾ, ਪੱਥਰ ਵਰਗੀ ਵੱਛੀ ਆ।
ਸਹੀ ਗੱਲ ਹੈ। ਹਾਂਜੀ ਹਾਂਜੀ।
ਹਮੇਸ਼ਾ ਹੀ ਮੈਂ ਹੋ ਗਈ, ਵੱਛੀ ਹੋ ਗਈ, ਕੋਈ ਵੀ ਜਾਨਵਰ ਹੋ ਗਿਆ ਨਾ, ਪੱਕੇ ਲੇਵੇ ਦਾ ਦੁੱਧ ਵੱਛਾ ਦਿੰਦਾ।
ਹਾਂਜੀ,
ਜੇ ਹਿਸਾਬ ਨਾਲ ਬੂੰਦ ਆਉਣੀ ਹੈ, ਇਸ ਹਿਸਾਬ ਨਾਲ ਵੱਛੀ ਜੇ ਹਫਤਾ ਲੈ ਜਾਏਗੀ।
ਸਹੀ ਗੱਲ ਹੈ, ਸਹੀ ਗੱਲ ਹੈ।
ਢਿੱਲੇ ਪਨ ਦਾ ਸਰੀਰ ਦਾ ਜਿਹੜਾ ਬੰਦਾ ਨਾ, ਉਹਦੇ ਕੋਲ ਬਹਿ ਕੇ ਲੱਜਾਂ ਮਾਰਾ ਪੱਠੇ ਨਹੀਂ ਵੱਢੇ ਜਾਂਦੇ।
ਪੱਠੇ ਵੱਢੇ, ਸਹੀ ਗੱਲ ਆ।
ਤੇ ਕੱਚਾ ਮਸਿਆ ਸਰੀਰ ਆ, ਜਿੱਦਣ ਮਰਜ਼ੀ ਲੰਘਾ ਦੋ ਭਾਵੇਂ, ਜਦੋਂ ਆਰ ਪਾਰ ਖਾ ਜਿੱਦਣ ਮਰਜ਼ੀ, ਇਹ ਉਹ ਚੀਜ਼ਾਂ ਬ੍ਰਾਂਡਡ ਆ। ਇਹ ਇਦਾਂ ਲੇਵਾ ਲਮਕਦਾ ਹੁੰਦਾ ਇੱਥੇ ਲੱਤਾਂ 'ਚ, ਵੱਛੀ ਦਾ
ਸਹੀ ਗੱਲ ਹੈ।
ਇੰਨੀ ਵੱਛੀ ਅਜੇ ਹੋਰ ਆ ਜਾਏਗੀ ਲੈ ਕੇ।
ਲਮਕਾ ਲਮਕ ਲਿਆਣਾ ਲੇਵਾ, ਉਹ ਵੱਛੀ ਦਾ ਲੇਵਾ ਨਹੀਂ ਫੱਬਦਾ ਵੱਛੀ ਨੂੰ।
ਨਹੀਂ ਫੱਬਦਾ। ਬਾਕੀ ਗੱਲ ਇਹ ਆ ਵੀ।
ਜਿਹੜੀ ਰੱਬ ਨੇ ਇਹਨੂੰ ਘੜ ਘੜ ਕੇ ਵੱਛੀ ਨੂੰ ਅੰਗ ਲਾਏ ਆ ਨਾ, ਤੇ ਵਿਰਲੀਆਂ ਨੂੰ ਲੱਗਦੇ ਆ ਵੱਛੀਆਂ ਨੂੰ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਵਿਰਲੀਆਂ ਨੂੰ।
ਹੋਰ ਸਰਪੰਚ ਜੀ?
ਵਧੀਆ, ਕਿਰਪਾ ਮਾਲਕ ਦੀ ਜੀ।
ਤੇ ਨੰਬਰ ਦੱਸੋ ਫਿਰ ਆਪਣਾ।
ਨੰਬਰ ਆਪਣਾ ਜੀ 9501658050, ਪਿੰਡ bholeke, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ, ਨੇੜੇ ਡੇਰਾ ਬਾਬਾ ਨਾਨਕ, ਧਿਆਨਪੁਰ ਕੋਟਲੀ।
ਹਾਂਜੀ ਹਾਂਜੀ। bholeke ਪਿੰਡ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਹ ਵੀ ਜਿੰਨਾ ਵੀਰਾਂ ਗੁਰਦਾਸਪੁਰ ਸਾਈਡ ਨਾਲ ਨੇੜੇ ਧਿਆਨਪੁਰ ਕੋਟਲੀ ਪੈਂਦਾ। ਬਟਾਲਾ ਸ਼ਹਿਰ ਆਪਾਂ ਨੂੰ ਜਿਹੜਾ ਵੀਰ ਇਧਰੋਂ ਟਾਂਡਾ, ਹੁਸ਼ਿਆਰਪੁਰ, ਜਲੰਧਰ ਏਰੀਏ ਨੂੰ ਪਿਆਰ ਕਰਦੇ ਨੇ ਆਪਾਂ ਨੂੰ ਜੀ।
ਹਾਂਜੀ ਹਾਂਜੀ ਬਾਈ ਹਾਂਜੀ।
ਤੇ ਇਦਾਂ ਹੀ ਤੁਸੀਂ ਪਿਆਰ ਦਿੰਦੇ ਰਹੋ, ਅਸੀਂ ਰੋਜ਼ ਨਿੱਤ ਨਵੀਂ ਤੁਹਾਡੇ ਲਈ ਵੀਡੀਓ ਪਾਉਂਦੇ ਰਹੀਏ। ਤੇ ਵੀਡੀਓ ਵੀ ਜੀ ਜ਼ਰੂਰ ਵੇਖਿਆ ਕਰੋ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਪਾਉਂਦੇ ਰਹੀਏ। ਐਂਡ ਤੱਕ।
ਵੀਡੀਓ ਕੋਈ 5 ਜਾਂ 7 10 ਮਿੰਟ ਜਾਂ 15 ਦੀ ਹੱਦ ਵੱਧ ਬਣੂਗੀ।
ਹਾਂਜੀ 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 ਹਾਂਜੀ।
ਵੀਡੀਓ ਨੂੰ ਪਿਆਰ ਵੀ ਕਰਿਆ ਕਰੋ, ਉਹਨੂੰ ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ।
ਕਮੈਂਟ।
ਤੁਹਾਡੇ ਇੱਕ ਸ਼ੇਅਰ ਕਰਨਾ ਵੀਡੀਓ ਕਿਤੇ ਦੀ ਕਿਤੇ ਚੱਲ ਜਾਂਦੀ ਹੈ।
ਕਿਤੇ ਦੀ ਕਿਤੇ ਪਹੁੰਚ ਜਾਂਦੇ।
ਹੁਣ ਹਰ ਇੱਕ ਇਨਸਾਨ ਨਾਲ ਕੋਈ ਨਾ ਕੋਈ ਬੰਦੇ ਜੁੜੇ, ਜੇ ਇੱਕ WhatsApp ਤੇ ਬੰਦੇ ਨਾਲ 10 ਬੰਦੇ ਜੁੜੇ ਆ ਨਾ, ਤੇ ਆਪਾਂ ਨੂੰ 1300-1400 ਬੰਦਾ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ ਬਾਈ ਜੀ।
ਤੇ ਜੇ ਤੁਸੀਂ ਇੱਕ ਵੇ ਵੀਡੀਓ ਸ਼ੇਅਰ ਕਰਦੇ ਨਾ, ਤੁਹਾਡੇ ਨਾਲ 10 ਬੰਦੇ ਜਿਹੜੇ ਆ, ਦਸਾਂ ਨੂੰ ਚੱਲ ਜਾਂਦੀ ਆ, ਤੇ ਵੇਖ ਲਓ ਕਿੱਥੇ ਕੰਮ ਪਹੁੰਚ ਜਾਂਦਾ 13-14 ਹਜ਼ਾਰ ਤੇ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ, ਸਹੀ ਗੱਲ।
ਉਹਨਾਂ ਵਿੱਚੋਂ ਕਈ ਵੀਰ ਵੇਖਣ ਵਾਲੇ ਵੀ ਹੁੰਦੇ ਆ, ਸ਼ੌਂਕੀ ਹੁੰਦੇ ਤੇ ਕਈ ਵੀਰ ਲੈਣ ਵਾਲੇ ਬ੍ਰਾਂਡ ਦੇ ਹੁੰਦੇ ਆ।
ਸ਼ੌਂਕੀ। ਸਹੀ ਗੱਲ ਹੈ ਬਾਈ, ਸਹੀ ਗੱਲ ਹੈ।
ਤੇ ਕਈ ਮੇਰੇ ਵੀਰ ਕਿਸਾਨ ਭਰਾ ਇਹੋ ਜਿਹੇ ਵੀ ਮੋਬਾਈਲ ਚਲੋ ਉਹਨਾਂ ਕੋਲ ਤੱਕ ਵੀਡੀਓ ਨਹੀਂ ਜਾਨਵਰ ਦੀ ਪਹੁੰਚਦੀ।
ਹਾਂਜੀ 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 ਹਾਂਜੀ।
ਅਸੀਂ ਇਦਾਂ ਦੇ ਵੀਰ ਭਰਾ ਆਪਣੇ ਕਿਸਾਨ ਹੈਗੇ ਨੇ।
ਹਾਂਜੀ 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 ਹਾਂਜੀ।
ਤੇ ਬਾਕੀ ਤੁਹਾਨੂੰ ਐਡਰੈਸ ਦੱਸਤਾ, ਨੰਬਰ ਫੇਰ ਦੱਸ ਦਿੰਦੇ ਆ, ਰਿਪੀਟ ਕਰ ਦਿੰਦੇ ਆ, 95016 ਤੇ 58050, ਪਿੰਡ bholeke, ਤੁਹਾਨੂੰ ਫੇਰ ਦੱਸਿਆ, ਤੇ ਜ਼ਿਲ੍ਹਾ ਗੁਰਦਾਸਪੁਰ ਆ ਜੀ।
58050। ਹਾਂਜੀ ਹਾਂਜੀ ਹਾਂਜੀ।
ਤੇ ਮੱਝਾਂ ਦੀ ਵੀਡੀਓ ਵੀ ਝੋਟੀਆਂ ਦੀ ਸਵੇਰੇ ਅਪਲੋਡ ਹੋਣ ਵਾਲੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਨਵੇਂ ਮਾਲ ਦੀ ਝੋਟੀਆਂ ਦੀ ਸਵੇਰੇ ਅਪਲੋਡ ਹੋਏਗੀ ਝੋਟੀ, ਹੁਣ ਵੱਛੀ ਦੀ ਹੋਏਗੀ, ਉਹਦੀ ਵੱਛੀ ਦੀ ਬਣ ਚੁੱਕੀ ਹੈ।
ਹਾਂਜੀ ਹਾਂਜੀ ਬਾਈ ਜੀ।
ਤੇ ਬਾਕੀ ਆਪਣਾ ਨਿੱਕਾ ਵੀਰ ਆ ਜਿਹੜਾ, ਇਹ ਹੁਣ ਵੱਛੀਆਂ ਦੇ ਸਪੈਸ਼ਲ ਇਹਨੂੰ ਮਤਲਬ ਕੀਤਾ ਵੀ ਵੱਛੀਆਂ ਹੀ ਲੈ ਜਾਓ ਬਸ।
ਸਹੀ ਗੱਲ।
ਟੌਪ ਤੇ ਟੌਪ ਵੱਛੀ ਆਇਆ ਕਰੇਗੀ,
ਇਹਨੂੰ ਹੁਣ ਜਿਹੜਾ ਉਹ
ਹਾਂਜੀ।
ਟੌਪ ਤੇ ਟੌਪ ਵੱਛੀ ਆਇਆ ਕਰੇਗੀ।
ਲਓ ਜੀ, ਨਿੱਕਾ ਦਾ ਗੁਜਰਾਤ ਦਾ ਛੱਡਤਾ, ਵੇਖਿਓ ਅਗਰ ਭੱਜ ਨਾ ਜਾਵੇ ਫਿਰ।
ਇਹ ਗੁਜਰਾਤ ਦਾ ਖਹਿੜਾ ਛਡਾਤਾ ਵਾ ਗੁਜਰਾਤ। ਉਹ ਚੱਲ ਜੂ, ਇਹਦੀ ਖੁਸ਼ੀ ਹੈ, ਡੱਕ ਸਕਦੇ ਜੀ।
ਨਹੀਂ ਜਾ ਸਕਦੇ।
ਠੀਕ ਹੈ, ਠੀਕ ਹੈ ਸਰਪੰਚ ਜੀ, ਫਿਰ ਸਤਿ ਸ਼੍ਰੀ ਅਕਾਲ ਜੀ।
ਓਕੇ ਓਕੇ, ਸਤਿ ਸ਼੍ਰੀ ਅਕਾਲ।